ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅਹ ਬਾਈ ਜੀ, ਨਾਮ ਤੁਹਾਡਾ ਗੁਰਚਰਨ ਸਿੰਘ?
ਹਾਂਜੀ, ਗੁਰਚਰਨ ਸਿੰਘ।
ਕਿਹੜੀ ਜਗ੍ਹਾ ਤੁਸੀਂ?
ਬੋਹਾ ਤੋਂ ਜੀ।
ਬੋਹਾ ਤੋਂ।
ਹਾਂਜੀ।
ਪਿਛਲੇ ਸਾਲ ਤੁਸੀਂ ਮੇਰੇ ਕੋਲ ਆਏ ਸੀਗੇ ਘਰਦਿਆਂ ਨੂੰ ਲੈ ਕੇ, ਭੈਣ ਜੀ ਨੂੰ।
ਹਾਂਜੀ ਹਾਂਜੀ।
ਤੇ ਉਹਨਾਂ ਨੂੰ ਕੀ ਕੀ ਦਿੱਕਤਾਂ ਸੀਗੀਆਂ?
ਉਹਨਾਂ ਨੂੰ ਜੀ ਇੱਕ ਤਾਂ ਥਾਇਰਾਇਡ ਸੀਗਾ ਜੀ।
ਥਾਇਰਾਇਡ।
ਹਾਂਜੀ, ਇੱਕ ਬੀਪੀ ਸੀਗਾ ਜੀ।
ਓਕੇ।
ਇੱਕ ਸ਼ੂਗਰ ਸੀਗਾ ਜੀ।
ਸ਼ੂਗਰ, ਹਾਂ, ਤਿੰਨ ਚਾਰ ਸਮੱਸਿਆਵਾਂ। ਔਰ ਚੱਲਣ ਫਿਰਨ 'ਚ ਵੀ ਐਨਰਜੀ ਲੈਵਲ, ਉਹ ਕਹਿੰਦੇ ਸੀ ਚੱਲਣ ਫਿਰਨ 'ਚ ਵੀ ਦਿੱਕਤ ਆਉਂਦੀ ਹੈਗੀ ਆ। ਤਾਂ ਫਿਰ ਮੈਂ ਤੁਹਾਨੂੰ ਇੱਕ ਪੰਜ ਜੂਸ ਬਾਡੀ ਸਰਵਿਸ ਪੈਕ ਦੇਤਾ ਸੀਗਾ।
ਹਾਂਜੀ ਹਾਂਜੀ।
ਉਹ ਤੁਸੀਂ ਵਰਤਿਆ?
ਹਾਂਜੀ।
ਤੇ ਕਿਵੇਂ ਉਦੋਂ ਬਾਅਦ ਕੀ ਪੋਜੀਸ਼ਨ ਹੈ ਭੈਣ ਜੀ ਦੀ ਹੁਣ? ਆਪਾਂ ਚਲੋ ਕੁਦਰਤੀ ਤੁਸੀਂ ਸਾਲ ਬਾਅਦ ਮੈਨੂੰ ਮਿਲੇ ਹੋ ਅੱਜ।
ਹਾਂਜੀ, ਉਹਦਾ ਜੀ ਬਹੁਤ ਸਾਨੂੰ ਫਰਕ ਲੱਗਿਆ ਜੀ। ਜਦੋਂ ਇੱਕ ਆਪਾਂ ਡਾਈਟ ਪੀਤਾ ਸੀਗਾ ਜੀ, ਉਹਦੇ ਨਾਲ ਸਾਨੂੰ ਪੂਰਾ ਫਰਕ ਲੱਗਿਆ ਜੀ।
ਜਿਵੇਂ ਲੱਤਾਂ ਬਾਹਾਂ 'ਚ ਦਰਦ ਸੀ, ਘਟ ਗਿਆ ਬਾਈ ਜੀ?
ਹਾਂਜੀ, ਗੋਲੀਆਂ ਗਾਲੀਆਂ ਸਭ ਬੰਦ ਕਰਤੇ ਜੀ ਜਿੰਨੇ ਚਿਰ ਅਸੀਂ ਪ੍ਰੋਡਕਟ ਪੀਤਾ ਜੀ।
ਜੀ ਜੀ।
ਜਦੋਂ ਅਸੀਂ ਪਹਿਲਾ ਪ੍ਰੋਡਕਟ ਪੀਤਾ ਜੀ, ਉਦੋਂ ਬਾਅਦ ਫੇਰ ਸਾਡਾ ਇਰਾਦਾ ਬਣ ਗਿਆ ਵੀ ਦੂਜਾ ਲੈਣਾ।
ਹਾਂ, ਮੈਂ ਇਹ ਕਿਹਾ ਸੀਗਾ ਜਿਵੇਂ ਸ਼ੂਗਰ ਸੀਗੀ, ਕਹਿੰਦੇ ਵੀ ਅਹ, ਪਹਿਲੇ ਨਾਲੋਂ ਤਾਂ ਫਰਕ ਹੈ ਥੋੜੀ ਹੈਗੀ ਆ।
ਹਾਂਜੀ।
ਦੁਬਾਰਾ ਬੇਟਾ ਆ ਕੇ ਮੇਰੇ ਤੋਂ ਫੇਰ ਲੈ ਗਿਆ ਸੀ।
ਹਾਂਜੀ।
ਤਾਂ ਤੁਸੀਂ ਪੂਰਾ ਸੌ ਦਿਨ ਦਾ ਕੋਰਸ ਪੂਰਾ ਕਰ ਲਿਆ ਹੋ?
ਹਾਂਜੀ, ਸੌ ਦਿਨ ਦਾ ਕਰ ਲਿਆ।
ਤੇ ਅੱਜ ਭੈਣ ਜੀ ਦੀ ਕੀ ਪੋਜੀਸ਼ਨ ਹੈਗੀ ਆ?
ਵਧੀਆ ਜੀ, ਵਧੀਆ। ਜਮਾਂ ਵਧੀਆ ਜੀ।
ਕੰਮ ਧੰਦਾ ਕੰਮ ਧੰਦਾ ਕਰਦੇ ਨਾ?
ਜਮਾਂ ਫੁੱਲ ਜੀ, ਵਧੀਆ ਕੰਮ ਧੰਦਾ ਕਰਦੇ।
ਕੀ ਕਹਿਣਾ ਚਾਹੋਗੇ ਇਹ ਪੰਜ ਜੂਸ ਬੋਡੀ ਸਰਵਿਸ ਪੈਕ ਬਾਰੇ, ਜਿਹੜੇ ਵੀਰ ਭੈਣਾਂ ਹੋਰ ਸੁਣਦੇ ਆ?
ਬਹੁਤ- ਇਹ ਤਾਂ ਜੀ ਬਹੁਤ ਚੰਗੀ ਚੀਜ਼ ਹੈ ਜੀ।
ਜੀ ਜੀ।
ਬੜੀ ਵਧੀਆ ਹੈਗੀ ਜੀ ਪੀਣ ਨੂੰ ਜੀ, ਦੂਜੇ ਦਿਨ ਦੂਜੀ ਦਵਾਈ ਨਾਲੋਂ ਜੀ ਉਹ ਨੁਕਸਾਨ ਕਰਦੀ ਹੈ ਜੀ।
ਤੁਸੀਂ ਤਾਂ ਦਵਾਈਆਂ ਵੀ ਕਾਫੀ ਟਾਈਮ ਤੋਂ ਖਾਂਦੇ ਸੀ, ਹਨਾ ਜੀ?
ਬੜਾ ਚਿਰ ਹੋ ਗਿਆ ਜੀ, ਉਹਨਾਂ ਨੂੰ ਦਸ ਸਾਲ ਹੋ ਗਏ ਜੀ ਖਾਂਦੇ ਨੂੰ ਦਵਾਈ।
ਅੱਛਾ ਜੀ।
ਹਾਂਜੀ, ਅੰਮ੍ਰਿਤਪਾਲ ਤੋਂ ਖਾਂਦੇ ਸੀ ਪੰਜ ਛੇ ਸਾਲ।
ਅੱਛਾ ਜੀ।
ਅੰਮ੍ਰਿਤਪਾਲ ਦੇ ਮਰਨ ਤੋਂ ਬਾਅਦ ਅਸੀਂ ਪੰਜ ਛੇ ਸਾਲ ਹੋ ਗਏ ਜੀ ਸਾਨੂੰ।
ਟੋਹਾਣੇ ਕਹਿੰਦੇ ਜਾਂਦੇ। ਓਕੇ ਓਕੇ, ਹੁਣ ਬਿਲਕੁਲ ਫਿੱਟ ਹੈ?
ਹੁਣ ਆਹ ਦਵਾਈ ਸਾਨੂੰ ਜਮਾਂ ਫਿੱਟ ਹੈ ਜੀ।
ਹਾਂ, ਠੀਕ ਹੈ ਜੀ। ਇਹ ਤੁਸੀਂ ਵਧੀਆ ਦੱਸਿਆ ਹੈਗਾ ਵੀ ਜਿਹੜੇ ਪੰਜੇ ਜੂਸ ਹੈ ਤਕਰੀਬਨ ਹਰ ਇੱਕ ਨੂੰ ਵਰਤ ਲੈਣੇ ਚਾਹੀਦੇ।
ਹਾਂਜੀ। ਸਿਹਤ ਲਈ ਕੋਈ ਇਹ ਵਧੀਆ ਹੀ ਨਹੀਂ ਜੀ, ਗਲਤ ਨਹੀਂ ਹੈਗੀ।
ਠੀਕ ਹੈ, ਯਾਨੀ ਸਿਫਾਰਿਸ਼ ਕਰਦੇ ਹੋ ਤੁਸੀਂ, ਤੁਹਾਡੇ ਪਰਿਵਾਰ ਚੋਂ ਬਿਮਾਰੀ ਚਲੀ ਗਈ ਹੈ।
ਹਾਂਜੀ, ਬੜੀ ਵਧੀਆ ਜੀ।
ਤੇ ਹੁਣ ਤਾਂ ਨਹੀਂ ਕੋਈ ਦਵਾਈ ਵਰਤਦੇ?
ਨਾ, ਹੁਣ ਕੋਈ ਦਵਾਈ ਨਹੀਂ।